ਸੁਨੀਤਾ, ਸੁਣਦਾ ਨਹੀਂ?
ਸੁਣਦਾ ਜੀ, ਮੈਂ ਕੀ ਬੌਲੀ ਆਂਗੀ, ਸੁਣਦਾ ਨਹੀਂ ਉਵੇਂ।
ਨਾ ਦੱਸ, ਫਿਰ ਬਾਅਦ ਚ ਲਾ ਲਈ ਪੋਚੇ, ਪਹਿਲਾਂ ਮੈਨੂੰ ਤਾਂ ਵਿਦਾ ਕਰ ਦੇ।
ਕਿ ਵਿਦਾ ਕੀ ਗੱਲ, ਤਿਲਕ ਤੁਲਕ ਲਾ ਕੇ ਵਿਦਾ ਕਰਨਾ, ਜਾਣਾ ਮੋੜਾਂਗਾ ਤੂੰ?
ਖੇਤ ਜਾਣਾ, ਸਾਰੀ ਬਾਹੀ ਪਈ ਆ, ਲੋਕ ਤਾਂ ਜੀਰੀ ਵੀ ਲਾਣ ਲੱਗੇ।
ਸੋਕੀ ਦੇ ਬਾਈ, ਮੇਰੀ ਗੱਲ ਸੁਣੋ ਨਾ, ਪਹਿਲਾਂ ਤਾਂ ਤੁਸੀਂ ਆ ਕੱਪੜੇ ਨਹੀਂ ਬਦਲੇ ਹੈਗੇ, ਕੱਪੜੇ ਹੋਰ ਨਹੀਂ ਪਾ ਸਕੇ ਹੈ? ਮੈਂ ਹੁਣ ਧੋ ਦਿੰਦੀ ਮਸ਼ੀਨ ਲਾ ਕੇ।
ਉੱਥੇ ਖੇਤ ਰੇਤੇ ਹੀ ਪਊਗਾ। ਹਾਂ, ਉਹੀ ਸਰਫ ਛੋਡਾ ਸਾਰਾ ਖਰਾਬ ਕਰ ਦੇਂਗੀ। ਤੈਨੂੰ ਪਤਾ ਕਿੰਨੀ ਮਹਿੰਗਾਈ ਹੋ ਰਹੀ ਹੈ? ਮੈਂ ਤਾਂ ਇਹ ਕਹਿੰਦਾ ਛੇਤੀ ਕੰਮ ਨਿਬੇੜ ਕੇ ਦੁਕਾਨ ਤੇ ਵਗ ਜਾ, 2 ਰੁਪਏ ਵੱਟ ਲਈ।
ਸੋਕੀ ਦੇ ਬਾਈ, ਮੈਂ ਨਹੀਂ ਜਾਂਦੀ ਹੈਗੀ ਦੁਕਾਨ ਤੇ, ਦੁਕਾਨ ਤੇ ਤੁਸੀਂ ਵਗ ਜਾਓ ਆਪਦਾ। ਮੈਨੂੰ ਕਹਿੰਦੇ ਦੁਕਾਨ ਤੇ ਬਹਿ ਜਾ, ਮੈਂ ਨਹੀਂ ਦੁਕਾਨ ਤੇ ਬਹਿੰਦੀ ਹੈਗੀ। ਮੈਂ ਤਾਂ ਹਜੇ ਨਹਾਉਣਾਗਾ, ਹਜੇ ਪੋਚੇ ਲਾਉਣ ਵਾਲੇ ਪਏ ਨੇ।
ਹੈ ਬੇਛੁਰੀ ਜਾਤ, ਤੂੰ ਐਂ ਦੱਸ, ਮੈਂ ਕਿਹੜਾ ਜਾਦੂਗਰ ਆ ਵੀ ਨਾ ਦੁਕਾਨ ਤੇ ਵਗ ਜੂ ਨਾਲੇ ਖੇਤ, ਕੱਲਾ ਜਣਾ ਦੋ ਕੰਮ ਕਿਵੇਂ ਕਰ ਲੂੰਗਾ?
ਕੋਈ ਬੰਦਾ ਪੁੱਛ ਲਓ।
ਹੈ?
ਦਿਹਾੜੀ ਦਾ ਨੌਕਰ ਰੱਖ ਲਓ ਕੋਈ, ਜੀਰੀਆਂ ਵੇਲੇ ਤਾਂ ਹੁੰਦਾ, ਜੀਰੀ ਜੀਰੀ ਤਾਂ ਰੱਖ ਲਓ।
ਪੈਸੇ ਲਊਗਾ?
ਪੈਸਾ ਸੋਕੀ ਦੇ ਬਾਈ, ਮੇਰੀ ਗੱਲ ਸੁਣ, ਦੇਖ ਜੀਰੀਆਂ ਦੇ ਵੱਟਾਂ ਵੀ ਚੋਪੜਨੀਆਂ, ਮੈਨੂੰ ਪਤਾਗਾ। ਫਿਰ ਤੁਸੀਂ ਮੈਨੂੰ ਨਾਲ ਲੈ ਕੇ ਜਾਇਆ ਕਰੋ, ਮੈਂ ਤੋਂ ਤਾਂ ਨਾ ਵੱਟਾਂ ਚੋਪੜੀਆਂ ਜਾਂਦੀਆਂ, ਨਾ ਮੇਰੇ ਤੋਂ ਭਾਈ ਦੇਖ ਨਾਲ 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 ਫਿਰਿਆ ਜਾਂਦਾ ਆਪਦਾ। ਸੋਕੀ ਦੇ ਬਾਈ, ਐਂ ਕਰੋ, ਕੋਈ ਦਿਹਾੜੀ ਰੱਖ ਲਿਓ, ਜੀਰੀ ਜੀਰੀ ਪਕਾ ਦੂਗਾ ਆਪਣੀ। ਕਣਕ ਵੇਲੇ ਤਾਂ ਕੋਈ ਕੁਛ ਨਹੀਂ ਹੁੰਦਾ ਹੁੰਦਾ।
ਤੈਨੂੰ ਪਤਾ ਤਾਂ ਹੈਗਾ ਬਿੱਲੇ ਰਾਮ ਦਾ ਕਿੰਨਾ ਦਿਮਾਗ ਹੈ, ਆਂਡੀਆਂ ਗਮਾਂਡੀਆਂ ਤੋਂ ਹੀ ਚਪੜਾ ਲੂੰਗਾ ਬੱਟਾਂ। ਹਾਂ, ਕਾਹਨੂੰ ਦਿਹਾੜੀ ਲੈਣੀ ਹੈ?
ਤੈਨੂੰ ਚੋਪੜ ਜੂਗਾ ਕੋਈ, ਇਹੋ ਜਿਹੇ ਜਾਓਗੇ ਸੋਕੀ ਦੇ ਬਾਈ ਤੁਸੀਂ, ਪਤੀ ਹੈ ਮੈਨੂੰ।
ਚੱਲ ਤੂੰ ਤਾਂ ਮੈਨੂੰ ਇਹ ਮਾੜਾ ਕਹੇਂਗੀ, ਲੈ ਐਂ ਕਰ ਫਿਰ।
ਹਾਂ।
ਮੇਰਾ ਪਰਨਾ ਕਿੱਥੇ ਹੈ? ਸਾਰੇ ਟੋਲ ਲਿਆ ਉੱਥੇ।
ਹਾਂ, ਪਰਨਾ ਬੰਨ੍ਹ ਕੇ ਲੈ ਜੀ, ਅੰਦਰ ਪਿਆ ਨਹੀਂ, ਟੋਟਣ ਮੱਚ ਜੂਗਾ, ਉੱਥੇ ਹੀ ਦੇਖ ਲੈ, ਫੁੜਕ ਕੇ ਡਿੱਗ ਜਾਓਗੇ ਕਿਤੇ।
ਤੈਂ ਤਾਂ ਉਰੀ ਖੜਾ ਕੇ ਟੋਟਣ ਮਚਾਤਾ। ਲੈ ਐਂ ਕਰ, ਆ ਸਾਂਭ ਤੌਲੀਆ, ਵਗ ਜੀਂ ਦੁਕਾਨ ਤੇ।
ਵਗ ਜਾਊਂਗੀ ਦੁਕਾਨ ਤੇ।
ਜੇ ਨਾ ਗਈ ਕਿ ਨਾ ਆ ਕੇ ਫਿਰ ਤੈਨੂੰ ਪਤਾ ਹੈ। ਹਾਂ, ਫੋਹਾ ਲਾ ਕੇ ਕੀ ਕਰਦਾ ਹੁੰਨਾ।
ਸੋਕੀ ਦੇ ਬਾਈ, ਐਂ ਕਰੀਂ, ਹਾਂ, ਦੇਖ ਦੁਕਾਨ ਤੇ ਮੈਂ ਵਗ ਜਾਊਂਗੀ, ਤੁਹਾਡੀ ਗੱਲ ਮੰਨ ਲੂੰਗੀ। ਤੁਸੀਂ ਧੂੰ ਬੱਤੀ ਕਰ ਦੋ ਨਾ ਜਾ ਕੇ ਦੁਕਾਨ ਤੇ, ਮੈਂ ਨਹਾ ਕੇ ਆਈ ਬਸ, ਤੁਸੀਂ ਫਿਰ ਆਪਦਾ ਖੇਤ ਜਾਈਓ, ਚਾਹੇ ਦਿਹਾੜੀਏ ਪੁੱਛ ਕੇ ਕੁਛ ਮਰਜ਼ੀ ਕਰੀਓ, ਠੀਕ ਆ?
ਚੱਲ ਕੋਈ ਨਾ, ਮੈਂ ਦੁਕਾਨ ਤੇ ਜਾ ਕੇ ਧੂੰ ਬੱਤੀ ਕਰਕੇ ਖੇਤ ਜਾਊਂ ਸਿੱਧਾ।
ਬਸ ਮੋਦੀ ਆ ਜਾਊਂ ਆ, ਦੁਕਾਨ ਹੋਣਾ ਕਰਕੇ ਜਾਈਓ, ਛੱਡ
ਫਿਰ ਸੱਚ ਮੇਰੀ ਰੋਟੀ ਕੌਣ ਲੈ ਕੇ ਆਊ?
ਸੋਕੀ ਦੇ ਬਾਈ, ਮੈਂ ਖੇਤ ਖੂਤ ਨਹੀਂ ਆਉਂਦੀ ਹੈਗੀ।
ਹੈਂ?
ਖੇਤ ਖੂਤ ਨਹੀਂ ਆਉਂਦੀ।
ਫਿਰ ਖੇਤ ਤਾਂ ਆਣਾ ਪਊਗਾ, ਫਿਰ ਮੇਰਾ ਖੁੱਟਾ ਨਹੀਂ ਅੜ ਜੂ ਉੱਥੇ।
ਚਲੋ ਦੁਕਾਨ ਤੇ ਫਿਰ ਦੁਕਾਨ ਸੁੰਨੀ, ਚਲੋ ਉਦੋਂ ਤਾਂ ਕੋਈ ਕੌਣ ਆਊਗਾ ਹਨਾ ਗਾਹਕ।
ਚੱਲ ਕੋਈ ਨਾ, ਮੈਂ ਖੇਤ ਜਾ ਕੇ ਫੋਨ ਕਰ ਦੂੰਗਾ ਤੈਨੂੰ, ਮੈਂ ਪਰਨਾ ਚੱਕ ਲਾਂ।
ਹਾਂ, ਫੋਨ ਕਰਕੇ ਦੱਸ ਦੀਂ ਮੈਨੂੰ।
ਚੱਲ ਠੀਕ ਹੈ।
ਹਾਏ ਵੇ ਰੱਬਾ, ਕੀ ਕਰੇਂਗੀ ਸੁਨੀਤਾ, ਤੇਰਾ ਵੀ ਸਰੀ ਪਿਆਗਾ। ਸੋਕੀ ਦੇ ਬਾਈ ਨੇ ਨਾਲ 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 ਮੈਨੂੰ ਰੱਖਣਾ ਹੀ ਰੱਖਣਾ, ਪਤਾ ਨਹੀਂ ਕਿੰਨਾ ਦਾ ਜੀ ਨਹੀਂ ਲੱਗਦਾ ਹੈਗਾ। ਹੈਂ, ਜਿੱਧਰ ਜਾਣਗੇ, ਆ ਜਾ ਸੁਨੀਤਾ, ਹੁਣ ਰੋਟੀ ਦਾ ਬਹਾਨਾ ਪਾ ਲੈ, ਰੋਟੀ ਲੈ ਕੇ ਕਹਿੰਦਾ ਕੌਣ ਆਊਗਾ। ਚਲ ਐਂ ਕਰੂੰਗੀ, ਜੇ ਕੋਈ ਜਵਾਕ ਮਿਲ ਗਿਆ ਤਾਂ ਕਿਸੇ ਜਵਾਕ ਨੂੰ ਫੜਾ ਦੂੰਗੀ ਰੋਟੀ। ਹੈਂ, ਫੇਰ ਇੱਕ ਐਂ ਕਹਿੰਦੇ ਨੇ ਵੀ ਫੋਹਾ ਲਾ ਕੇ, ਜੇ ਫੋਹਾ ਲਾਇਆ ਏ, ਫੇਰ ਮੈਨੂੰ ਪਤਾਗਾ ਸਾਰੀ ਰਾਤ ਸੌਂਦੇ ਨਹੀਂ ਹੈਗੇ, ਬਸ ਇਹ ਤੇ ਰੁੱਕੀ ਮਾਰੀ ਜਾਣਗੇ, ਰੁੱਕੀ ਮਾਰੀ ਜਾਣਗੇ, ਸੁਨੀਤਾ ਮੇਰੀ ਲੱਤ ਦੱਬ ਦੇ, ਮੇਰੀ ਬਾਂਹ ਦੱਬ ਦੇ। ਆ ਪਰਨਾ ਦੱਸ ਕੀ ਵਜਨ ਲੱਗਦਾ ਤੀਗਾ ਇਹਦਾ, ਤੌਲੀਏ ਦਾ, ਇਹ ਵੀ ਮੈਨੂੰ ਫੜਾ ਗਈ।
ਚੱਲ ਹਿਸਾਬ ਕਿਤਾਬ ਤਾਂ ਸਾਰਾ ਜੋੜਤਾ, ਬਾਕੀ ਆਪੇ ਦੇਖ ਲੂ ਜੇ ਕਿਸੇ ਨੂੰ ਉਧਾਰ ਦੇਊ ਸੌਦਾ। ਲੈ ਪਤਾ ਨਹੀਂ ਕਿੱਧਰ ਰਹਿ ਗਈ, ਕਿੰਨਾ ਟਾਈਮ ਹੋ ਗਿਆ। ਮੈਂ ਤਾਂ ਖੇਤ ਜਾਣ ਤੋਂ ਵੀ ਦੇਖਣ ਲੱਗ ਰਿਹਾ, ਅੱਧਾ ਦਿਨ ਟੱਪ ਗਿਆ ਉਰੀ। ਓਹੋ।
ਸੋਕੀ ਦੇ ਬਾਈ, ਆ ਗਈ ਮੈਂ।
ਆ ਗਈ ਤਾਂ ਠੀਕ ਹੈ, ਆ ਨਵੀਂ ਸਾੜੀ ਕਾਹਤੋਂ ਲਾ ਲਈ ਤੈਂ? ਇਹ ਤਾਂ ਬਾਹਰ ਜਾਣ ਆਉਣ ਵਾਸਤੇ ਰੱਖੀ ਸੀ।
ਸੋਕੀ ਦੇ ਬਾਈ, ਹੁਣ ਦੇਖ ਸਾਲ ਹੋ ਗਏ ਲਿਆਂਦੀ ਨੂੰ ਇਹਨੂੰ। ਹੁਣ ਜਿਹੜੀਆਂ ਸਾਲ ਵਾਲੀਆਂ ਪੁਰਾਣੀਆਂ ਉਹ ਤਾਂ ਹੁਣ ਹੰਢਾ ਦੂੰਗੀ, ਨਵੀਆਂ ਆਪਾਂ ਲੈ ਆਵਾਂਗੇ। ਹੁਣ ਕਣਕ ਵੱਢ ਕੇ ਹਟੇ ਸੋਕੀ ਦੇ ਬਾਈ, ਹੱਕ ਬਣਦਾ ਤੁਹਾਡਾ ਦੋ ਚਾਰ ਸਾੜੀਆਂ ਦਵਾਣ ਦਾ।
ਮੈਂ ਤਾਂ ਐਂ ਕਹਿੰਦਾ ਸੀ ਦੁਕਾਨ ਤੇ ਨਾ ਇੰਨੀ ਟੌਰ ਕੱਢ ਕੇ ਬੈਠ।
ਕਿਉਂ?
ਹਾਂ, ਕੋਈ ਟੋਕ ਲਾ ਦੂਗਾ, ਫਿਰ ਫਿਰੀ ਜਾਊਂਗਾ ਥੌਲੇ ਪਵਾਂਦਾ।
<laughs> ਕੋਈ ਨਾ, ਕੁਛ ਨਹੀਂ ਹੁੰਦਾ, ਮੰਦਰ ਵਾਲੇ ਬਾਬੇ ਤੋਂ ਥੌਲਾ ਪਵਾ ਲਿਆਵਾਂਗੇ, ਨਾਲੇ ਮਿਰਚਾਂ ਤਾਂ ਹੈਗੀਆਂ ਨੇ ਆਪਣੇ, ਕਿੰਨੀਆਂ ਮਿਰਚਾਂ ਚਾਹ ਚਾਹ ਡੇਗ ਦਿਆ ਕਰੂੰਗੀ।
ਨਾ ਹੁਣ ਇੰਨੀ ਲੇਟ ਹੋ ਗਈ ਜੀ, ਰੋਟੀ ਤਾਂ ਚੱਕ ਲਿਆਂਦੀ ਘੱਟੋ ਘੱਟ, ਨਾਲੇ ਲੈ ਜਾਂਦਾ।
ਪਰ ਸੋਕੀ ਦੇ ਬਾਈ, ਤੇ ਮੈਨੂੰ ਦੱਸਿਆ ਸੀਗਾ, ਮੈਂ ਨਾਲੇ ਲਿਆਉਂਦੀ ਰੋਟੀ, ਧਾਰ ਲਿਆਉਂਦੀ ਫਿਰ। ਦੱਸ, ਅਜੇ ਤਾਂ ਮੈਂ ਬਣਾਈ ਨਹੀਂ ਰੋਟੀ।
ਹੈ ਬੇਸੁਰੀ ਜਾ, ਤੈਨੂੰ ਘਰੇ ਦੱਸ ਕੇ ਤਾਂ ਆਇਆ ਵੀ ਰੋਟੀ ਬਣਾ ਕੇ ਰੱਖਦੀ ਜਾਂ ਖੇਤ ਦੇ ਕੇ ਆਣੀ ਪਊਗੀ।
ਚੱਲ ਤੁਸੀਂ ਪਹਿਲਾਂ ਖੇਤ ਪੁੱਛ ਤਾਂ ਲਓ, ਜੇ ਟਰੈਕਟਰ ਵਾਲਾ ਮਿਲੂਗਾ, ਖੇਤ ਵਹਾਈ ਕਰੋਗੇ ਫੇਰ ਇਹ ਆ, ਫਿਰ ਉਹ ਟਰੈਕਟਰ ਵਾਲੇ ਦੀ ਵੀ ਰੋਟੀ ਲਿਜਾਣੀ ਪਊਗੀ, ਚਾਹ ਵੀ ਲਿਆਉਣੀ ਪਊਗੀ।
ਜੇ ਜਾਊਂਗਾ ਤਾਂ ਹੀ ਮਿਲੂਗਾ, ਜੇ ਜਾਣ ਦੇਵੇਂਗੀ, ਲੇਟ ਤਾਂ ਉਰੀ ਕਰਾਤਾ।
ਮੈਂ ਕਿਹੜਾ ਤੁਹਾਨੂੰ ਜੱਫਾ ਪਾ ਕੇ ਖੜਾਇਆ ਹੈਗਾ ਜੀ?
ਆ ਘਰੀਂ ਪੋਚੇ ਲਾਏਂਗੀ, ਰਹਿੰਦਾ ਖੂੰਹਦਾ ਟੌਰ ਲਾਉਣ ਤੇ ਟਾਈਮ ਲਾਤਾ। ਹੁਣ ਤੂੰ ਐਂ ਦੱਸ, ਐਂ ਵੀ ਕੋਈ 12-1 ਵਜੇ ਵੀ ਦੁਕਾਨ ਤੇ ਆਂਦਾ ਹੈ, ਤਾਂ 6 ਵਜੇ ਖੋਲ ਦੇ।
ਨੇ ਜੇ 9:30 ਹੋਏ ਨੇ, ਕਿਉਂ ਉਹੀ ਉਹ ਕਰਦੇ, ਧੁੱਪ ਤਾਂ ਹੁਣ ਉਹੀ ਨਿਕਲਦਾ 6 ਵਜੇ ਨੂੰ।
ਤੈਨੂੰ ਤਾਂ 9:30 ਲੱਗਣੀ ਤੇ ਸਾਰਾ ਟਾਈਮ ਤਾਂ ਸੁਰਖੀ ਪਾਊਡਰ ਤੇ ਲਾਤਾ। ਚੰਗਾ ਹੁਣ ਮੇਰਾ ਦਿਮਾਗ ਨਾ ਖਰਾਬ ਕਰ।
ਮੈਂ ਤਾਰ ਦਿੰਨੀ ਆ ਸੁਰਖੀ।
ਆ ਤੂੰ ਰਹਿਣ ਦੇ, ਇਹਨੂੰ ਵੀ ਲਵੇਟ ਦੇ। ਚੰਗਾ ਮੈਂ ਜਾਨਾ ਖੇਤ, ਫਿਰ ਰੋਟੀ ਦਾ ਮੈਂ ਫੋਨ
ਕਹਿੰਦੇ ਤੁਹਾਨੂੰ ਬੁਰੀ ਲੱਗਦੀ ਆ, ਮੈਂ ਤਾਂ ਤਾਰ ਹੀ ਦਿੰਨੀ ਆ।
ਤੂੰ ਮੇਰੀ ਗੱਲ ਤਾਂ ਸੁਣ ਲੈ, ਮੈਂ ਫੋਨ ਕਰੂੰਗਾ, ਰੋਟੀ ਲੈ ਕੇ ਆ ਜੀਂ।
ਠੀਕ ਆ।
ਹਾਂ, ਦੁਪਹਿਰੇ ਦੁਪਹਿਰੇ ਕਿਹੜਾ ਗਾਹਕ ਆਊਗਾ? ਹਾਂ।
ਚਲ ਆ ਜਾਓ।
ਚੰਗਾ ਫਿਰ, ਠੀਕ ਹੈ।
ਚੰਗਾ, ਠੀਕ ਆ ਜੀ।
ਗੱਲਾਂ ਮਾਰਦੀ ਹੈ।
ਕਿੱਡੇ ਖਰਾਬ ਨੇ, ਸੋਕੀ ਦੇ ਬਾਈ ਦਾ ਵੀ ਸਰੀ ਪਿਆਗਾ। ਵੀ ਦੱਸ ਮੈਂ ਕਿਹੜਾ ਕਿਸੇ ਦਾ ਹੋਰ ਸਹਾ ਕਰਦੀ ਆ, ਸੋਡੀ ਸਹਾ ਕਰਦੀ ਆ। ਹੈਂ, ਮੇਰੇ ਤੇ ਤੜਫੀ ਜਾਂਦੇ ਨੇ, ਨਾ ਹੀ ਨਹੀਂ ਕੁਛ ਕਹਿੰਦੇ ਹੈਗੇ। ਹੈਂ, ਇਹ ਤਾਂ ਪਿਆਰ ਦੀ ਲੜਾਈ ਤੀ ਸੋਕੀ ਦੇ ਬਾਈ ਦੀ, ਕੁਛ ਨਹੀਂ ਹੁੰਦਾ, ਚੱਲ ਕੋਈ ਗੱਲ ਨਹੀਂ। ਐਨੇ ਸੁਨੀਤਾ ਬਹਿ ਜਾ, ਤੂੰ ਬੱਤੀ ਦਾ ਕਰਖੀ ਹੈ। ਖਾਣਾ ਦੀ ਕੁਛ ਕੀ ਖਾਵਾਂ ਨਾ। ਫੇਰ ਸੋਕੀ ਦੇ ਬਾਈ ਦਾ ਕੋਈ ਪਤਾ ਨਹੀਂ, ਮਨ ਕਰੇ ਰਸਤੇ ਚੋਂ ਮੁੜਿਆ ਵੀ ਆ ਕੇ ਫੇਰ ਕਹਿ ਦੂਗਾ ਹੁਣ ਖਾਣ ਤੇ ਝੱਟ ਲਾ ਲਈ।
ਮਾਸੀ, ਮੰਡਲ ਦਈਂ।
ਮੰਡਲ?
ਹਾਂ।
ਹਾਏ, ਤੂੰ ਮੰਡਲ ਪੀਵੇਂਗਾ?
ਨਾ, ਮੈਂ ਪਾਪੇ ਖਾਤਰ ਲੈ ਕੇ ਜਾਊਂਗਾ ਮੈਂ।
ਅੱਛਾ।
ਹਾਂ।
ਲੈ ਪੈਸੇ।
ਪੈਸੇ, ਉਧਾਰ ਚੱਲਦੀ ਆ ਸਾਡੀ।
ਉਧਾਰ ਚੱਲਦੀ ਆ?
ਹਾਂ।
ਤੈਨੂੰ ਪਤਾ?
ਹਾਂ।
ਚੱਲ ਮੈਂ ਲਿਖ ਲੂੰਗੀ, ਚੰਗਾ।
ਇੱਕ ਖੱਟੀ ਕੁਲਫੀ ਦੇ ਦੇ।
ਖੱਟੀ ਕੁਲਫੀ? ਸਾਡੇ ਖੱਟੀ ਕੁਲਫੀ ਕਦ ਰੱਖਣ ਲੱਗ ਗਏ ਅਸੀਂ?
ਨਾ, ਰੱਖੋ ਤਾਂ ਹੈਗੇ ਹੋ।
ਵਗ ਜਾ ਕੰਜਰਾ, ਮੈਨੂੰ ਮਖੌਲ ਕਰਦਾਗਾ ਹੈ। ਸੋਕੀ ਦੇ ਬਾਈ ਦੀ ਗੱਲ ਸੱਚੀ ਆ, ਅੱਜੇ ਖੱਟੀ ਸਾੜੀ ਪਾ ਕੇ ਆਈ ਸੀ, ਕਹਿੰਦਾ ਖੱਟੀ ਕੁਲਫੀ ਦੇ ਦੇ। ਮਰ ਜਾਣਾ, ਕਈਆਂ ਗੱਲਾਂ ਬੋਲਦਾਗਾ। ਚੱਲ ਇਹ ਤਾਂ ਨਿਆਣਾ ਸੀਗਾ, ਕਿਤੇ ਕੋਈ ਸਿਆਣਾ ਨਾ ਆ ਕੇ ਕਹਿ ਦੇ ਵੀ ਖੱਟੀ ਕੁਲਫੀ ਦੇ ਦੇ ਸੁਨੀਤਾ।
ਇੱਕ ਗੱਲ ਤਾਂ ਹੈਗੀ ਐ, ਧੁੱਪ ਤਾਂ ਬਹੁਤ ਹੋ ਰਹੀ ਹੈ, ਗਰਮੀ ਬਹੁਤ ਹੈ। ਲੈ ਕਰ ਨਾਲ ਤਾਂ 2 ਮਿੰਟ ਦਮ ਲੈ ਲੈ, ਨਾਲੇ ਸਲਾਹ ਕਰਦੇ ਆ। ਓਹੋ, ਇੱਕ ਗੱਲ ਤਾਂ ਹੈਗੀ ਐ, ਸੁਨੀਤਾ ਕਹਿੰਦੀ ਤਾਂ ਠੀਕ ਤੀ, ਦੋ ਕੰਮ ਤਾਂ ਨਹੀਂ ਤੇਥੋਂ ਬੰਨੇ, ਨਾਲੇ ਦੁਕਾਨ ਸਾਂਭੂ ਨਾਲੇ ਖੇਤੀ। ਐਂ ਕਰਦੇ ਆ, ਚੱਲ ਕੋਈ ਬੰਦਾ ਦੇਖ ਲੈਂਦੇ ਆ ਜਿਹੜਾ ਦੋ ਪੈਸੇ ਘੱਟ ਲੈ ਲੂਗਾ। ਉਹ ਇੱਕ ਗੱਲ ਹੈਗੀ ਐ, ਦੇਖ ਜੱਟਾਂ ਦੇ ਸਰੀਰ ਲੋਹੇ ਵਰਗੇ ਪਏ ਨੇ, ਜਦ ਉਹ ਵੀ ਨੌਕਰ ਰੱਖ ਲੈਂਦੇ ਨੇ, ਤੂੰ ਕਾਹਤੋਂ ਨਹੀਂ ਰੱਖ ਸਕਦਾ? ਚੱਲ ਵੇ ਕੀ ਪੈਸਿਆਂ ਦਾ ਘਾਟਾ ਹੈ, ਉਹੀ ਜਾਨ ਨੂੰ ਗੰਢਾ ਦੇਈ ਜਾਂਦਾ। ਜਾਨ ਹੈ ਜਹਾਨ ਹੈ, ਲੈ ਚੱਲ ਕਿਰਾ। ਹੋ ਕੀ ਹਾਲ ਹੈ? ਲੈ ਜੱਟ ਦਾ ਤਾਂ ਬੋਲ ਵੀ ਨਹੀਂ ਨਿਕਲਿਆ, ਗਰਮੀ ਨੇ ਤਾਂ ਇਹ ਫੜਕਾਏ ਪਏ ਨੇ, ਤੂੰ ਕਾਹਦਾ ਵਿਚਾਰਾ ਹੈ?
ਦੇਖ ਕੇ ਮੈਂ ਖੜਕਾ ਕਰਨ ਲੱਗ ਰਿਹਾ ਇਹਨਾਂ ਦਾ, ਰੇਲ ਗੱਡੀ ਖੜਕਾ ਨਹੀਂ ਕਰਦੀ ਹੈਗੀ। ਮਰਨਿਆ ਉੱਠ ਖੜ, ਆ ਤੇਰਾ ਬੇੜਾ ਵਜੇ, ਕਿਹੜੀ ਨਾਉ ਚ ਚੜ ਗਿਆ ਤੂੰ?
ਕੌਣ ਮਰ ਗਿਆ?
ਤੂੰ ਹੀ ਮਰ ਜੇ ਵੇ, ਖਹਿੜਾ ਛੁੱਟ ਜੇ ਮੇਰਾ ਨਪੁੱਤਿਆਂ ਦਾ, ਕਿੱਥੋਂ ਦਿਮਾਗ ਖਾਦਾ ਗਾ ਸੜੇ ਹੋਏ ਨੇ। ਇਹਨੂੰ ਤਾਰ ਲੈ ਫੇਰ ਦਿਖੂ ਕੁਛ।
ਆ ਬੂਰੀਏ ਕਿੱਥੋਂ ਖੁੱਲਿਆ ਈ ਤੂੰ? ਕਿਹੜੇ ਕਿੱਲੇ ਤੋਂ ਖੁੱਲ ਗਈ?
ਨਾਸਾਂ ਨਾ ਕਟਾ ਲਈ ਮੈਥੋਂ, ਕੰਮ ਨੂੰ ਹੱਥ ਲਾ ਲਾ ਕੋਈ ਉੱਠ ਕੇ।
ਤੂੰ ਮੈਥੋਂ ਇਹਨਾਂ ਜਾਬਾਂ ਦੇ ਖਾਲੀ ਨਾ ਆਪਣੇ ਆ ਲਾ ਲੂਗੀ ਖੂਨ ਪੀਣੀ ਸੁਰਖੀ।
ਹਾਂ, ਸਾਰੇ ਕੰਮ ਨਿਬੇੜ ਲੈ ਦੇ ਕਿ ਮੈਂ ਉੱਠ ਕੇ ਆ ਬੱਧੇ ਪਿਆ ਪਸਰਿਆ, ਕੋਈ ਕੰਮ ਧੰਦਾ ਕਰ ਲੈ, ਕਿਤੇ ਪਤਾ ਕਰ ਲੈ।
ਮੇਰੀ ਗੱਲ ਸੁਣ, ਮੈਂ ਤਾਂ ਹੈਗਾ ਸਰਕਾਰੀ ਬੰਦਾ, ਸਰਕਾਰੀ ਕੰਮ ਕਰੂੰ ਮੈਂ ਤਾਂ, ਮੈਥੋਂ ਨਹੀਂ ਹੁੰਦਾ ਕੋਈ ਹੋਰ ਕੰਮ।
ਬੂਥੀ ਹੋਣੀ ਚਾਹੀਦੀ ਹੈ ਬੰਦੇ ਦੀ।
ਸੀਰ ਰਲਦੇ ਆਪਾਂ।
ਹੂੰ, ਦੇਖ ਲਾ।
ਭੈਣ ਦੇ ਖਾਸਮਾਂ ਦੀ। ਮੇਰੀ ਗੱਲ ਸੁਣ, ਗੱਲ ਤਾਂ
ਆਖਿਆ ਮਰਿਆ ਨਹੀਂ, ਆਖਿਆ ਆਕੜਿਆ। ਸ਼ੀਰ ਕਰਦਿਆ ਮੈਂ, ਹੋਰ ਕੀ ਕਹਿ ਰਹੀ ਆ ਮੈਂ?
ਮੇਰੀ ਆਪਦੀ ਬੈ ਬਕ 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 ਮੁੱਕ ਗਈ। ਹੁਣ ਮੇਰੀ ਗੱਲ ਸੁਣ ਲੈ, ਅੱਜ ਕੱਲ ਤਾਂ ਉਹੀ ਨਹੀਂ ਜੱਟਾਂ ਤੋਂ ਕੰਮ ਬਣਦਾ ਹੈਗਾ। ਲੱਖ ਰੁਪਈਆ ਇੱਕ ਵਾਰ ਚ ਘਰੇ ਆਉਂਦਾਗਾ, ਬੈਠੀ ਮਰੀ ਜਾਂਦੇ ਆ ਭਕਾਈ ਉਰੇ, ਨਾਲੇ ਰੈਪੂਟੇਸ਼ਨ ਚ ਫਰਕ ਪੈਂਦਾ ਬੰਦੇ ਦੇ।
ਓ ਹੋ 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 ਹੋ, ਤੂੰ ਤਾਂ ਜੱਜ ਦਾ ਪੀਏ ਲੱਗਿਆ ਹੋਇਆ ਨਾ ਤੂੰ।
ਆ ਗੇਟ 'ਚ ਖੜਕੀ ਜਾਂਦਾ, ਬਾਹਰੇ ਦੇਖਿਆ ਕੌਣ ਆ?
ਆਪੀ ਅੰਦਰ ਆਜੂ ਜਿਹੜਾ ਹੋਊਗਾ।
ਮੇਰੇ ਹਰ ਕੇ ਟੂਮਾ ਨਾ ਚਕਾ ਦੀ ਪੇਟੀ ਪਈ ਆ ਉਰੇ।
ਹੋ ਅੱਛਾ ਅੱਛਾ ਅੱਛਾ,
ਕੱਲ ਮੇਲੇ ਤੋਂ ਲੈ ਕੇ ਆਇਆ 300 ਰੁਪਏ ਦੀਆਂ।
ਦੇਖ ਦੇਖ ਮੈਂ ਸ਼ਰਮ ਲਾਹੀ ਹੋਈ ਐ ਨੇ ਕੰਜਰ ਨੇ।
ਮੈਥੋਂ
ਮੇਰੇ ਨਾਲ ਮਾਰ ਮੂਰ ਬੇਟੇ ਘਸਾੜ ਤੇ ਮਰੂ ਮੈਂ।
ਦੇਖੋ ਮੈਂ ਕੱਲ ਦੀ ਭੂਤਨੀ ਸਵਿਆ ਜੱਦ ਦੇਖ ਲੈ ਕਰਦੀ ਕੀ ਆ ਡਮੂਹੀ ਛਿਪਕਲੀ ਜੂਈ ਪੱਲੇ ਪੈ ਗਈ। ਹਾਏ ਜੇ ਕਿਤੇ ਮੇਰੀ ਸਾਲੀ ਨਾਲ ਵਿਆਹ ਹੋ ਜਾਂਦਾ ਲੈ ਯਾਰ, ਆਪਦੀ ਭੈਣ ਨਾਲ ਪਤਾ ਪੈਂਦੇ ਆਗੇ, ਉਹ ਹੀ ਬੋਲੀ ਜਾਊਗੀ, ਭਕਾਈ ਮਰੀ ਜਾਊ। ਇੱਧਰ ਦੁਬਾਰੇ ਵੀ ਨਾ ਜੀ, ਇਹਨੂੰ ਤਾਂ ਹੀ ਲੱਗੇ ਵੀ ਮੈਂ ਤਾਂ ਮਰ ਗਿਆ।
ਪਲੇਕ ਤੇ ਜਾਣਾ। ਬੇ ਬੇ ਕੁਛ ਹੋਰ ਨਿਕਲ ਜੋ ਮਰਨੇ ਬਾਹਰੇ ਨਿਕਲਿਆ।
ਨੀ ਆ ਜਾ। ਇਹ ਖੜ ਜਾ, ਅੰਦਰ ਤਾਂ ਪੈਣਾ ਜ਼ੋਰ ਲੱਗਿਆ ਪਿਆ।
ਦੇਖ ਲੈ ਕਿਵੇਂ ਭੁੰਨਣਾ ਲੱਗਿਆ ਅੰਦਰ ਜ਼ੋਰ ਲਾਉਣਾ। ਮਰਨਿਆ ਬਾਹਰੇ ਮਰ ਜਾ ਜਾ।
ਏ ਇੰਨਾ ਜ਼ੋਰ ਦਾ ਸਤੀਰ ਪੱਟਣ ਨਹੀਂ ਲੱਗਦਾ।
ਹਾਂ ਤੇਰਾ ਬੇੜਾ ਬਹਿ ਜੇ, ਦੇਖੀ ਕਿਸੇ ਨੇ ਹੋਰ ਵੀ ਜਾਣਾ ਹੋਵੇਗਾ।
ਇਹ ਬਾਹਰ ਮਰਿਆ ਉਹਨੇ ਦੱਸ ਤੇਰਾ ਕੀ ਕਰ ਰਿਹਾ।
ਮਰ ਜਾ ਤੂੰ ਤਾਂ, ਮੈਂ ਤਾਂ ਐ ਕਹਿੰਦੀ ਆ ਵੀ ਕਿਸੇ ਕੰਮ ਦਾ ਨਹੀਂ ਹੈਗਾ, ਦੇਖ ਲੈ ਮੇਰੀ ਮਿੱਟੀ ਵਾਲਾ।
ਖੜਕ ਸਿੰਘ ਕਰੀ ਐ
ਹਾਂ ਲਾ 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 ਡਰਾ ਹੀ ਦਿੱਤਾ ਸੀ ਬਿੱਲੇ ਰਾਮਾ, ਤੂੰ ਤਾਂ ਸੱਚੀ ਹੋਈ।
ਰਾਤ ਨੂੰ ਮੈਂ ਭੂਤ ਪ੍ਰੇਤ ਆ।
ਮੈਂ ਮੈਨੂੰ ਲੱਗਿਆ ਪਤਾ ਨਹੀਂ ਕੌਣ ਆ ਗਿਆ ਇਧਰੋਂ।
ਨਾਲੇ ਭਈਆ ਨਵੀਂ ਰਿਵਾਜ ਦੇਖਿਆ ਹੈ, ਪੂਰੇ ਤਾਂ ਭਾਂਡੇ ਮਾਂਜਣ ਵਾਲੇ ਪਏ ਨੇ, ਤੂੰ ਗਿੱਟੀ ਧੋਈ ਜਾਨੀ ਐ।
ਮੈਂ ਆਖਿਆ ਪਹਿਲਾਂ ਗੁੱਸੇ ਢੋਲਾਂ ਦੇਖੀ, ਫੇਰ ਗਿੱਟੇ ਸੋਹਣੇ ਲੱਗਣਗੇ, ਫੇਰ ਇਹ ਪਤਾ ਲੱਗਦਾ ਤੀਵੀਂ ਦਾ।
ਤੂੰ ਕਿਹਦੇ ਨਾਲ ਬੁੱਕੀ ਜਾਂਦੀ ਆ?
ਖੜਕ ਸਿੰਘ ਕਿੱਥੇ ਐ?
ਖੜਕਾ ਕਰੀ ਜਾਂਦਾ ਤਾਂ ਖੜਕਾ ਕਰਨ ਲੱਗ ਰਿਹਾ।
ਹੈ
ਆ ਦੇਖ ਲੈ ਤਿੰਗੜੀ ਜਾਂਦਾ ਕਿਵੇਂ।
ਕਿੱਥੇ ਬੈਠੇ?
ਬੇ ਲੈਟਰੀਨ ਚ ਬੈਠਾ ਨਪੁੱਤਿਆਂ ਦਾ।
ਮਹਾ ਪਤਾ ਨਹੀਂ ਕਿੱਥੇ ਖੜਕਾ ਕਰਦਾ, ਕੋਈ ਕੰਮ ਕਰਦਾ ਹੋਣਾ।
ਬੇ ਦੱਸੀ ਤਾਂ ਜਾਂਦੀ ਆ ਵੀ ਖੜਕਾ ਕਰਨ ਲੱਗ ਰਿਹਾ, ਹੁਣ ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾਗਾ।
ਕਦੋਂ ਕਾ ਆਊਗਾ? ਹੁਣ ਮੈਂ ਗੱਲ ਕਰਨੀ ਸੀ ਉਹਦੇ ਨਾਲ।
ਹਾਂ ਨਿਕਲਿਆ 2-3 ਘੰਟਿਆਂ ਬਾਅਦ। ਹੋਰ ਹੁਣ
2 ਵੱਜ ਗਏ। ਉਹ ਯਾਰ ਤਾਂ ਆਈ ਹੋਣੀ ਵੀ ਹੋਰ ਬੱਲਣਾ ਮਾ
ਮਰਨਾ।
ਹੈ ਤੇਰੀ ਪਿੱਛੇ ਹਟ, ਪਹਿਲਾਂ ਹੱਥ ਤਾਂ ਧੋ ਲੈ ਚੱਜ ਨਾਲ। ਹੈ
ਹੱਥ ਧੋ ਧੋ ਲੈਤੇ ਯਾਰ।
ਆ ਤੇਰੇ ਘਰ ਵਾਲੀ ਨੇ ਮੈਨੂੰ ਦੱਸਤਾ ਤੂੰ ਕੀ ਕਰਕੇ ਆਇਆ, ਤੂੰ ਪਹਿਲਾਂ ਹੱਥ ਧੋ ਕੇ ਆ। ਹਾਂ ਫੇਰ ਗੱਲ ਕਰੀ।
ਬੇ ਬੇ ਲੱਖਣ ਨਹੀਂ ਹੈਗਾ ਤੈਨੂੰ, ਹੱਥ ਧੋ ਲਾ ਮਰ ਲਾ, ਪਹਿਲਾਂ ਲੱਗ ਗਿਆ ਜਾ ਕੇ ਆਏ।
ਹਾਂ ਰੋੜਾ ਕਿੱਥੇ ਨਹੀਂ ਰੋੜਾ?
ਹੈਂ ਹੋ ਪਿਆ ਉਧਰ।
ਓਏ ਰਹਿਣ ਦੇ, ਕਿਉਂ ਮਾਰ ਕੇ ਲੇਗਾ
ਓ ਹਾਏ ਬੇ ਖੜ ਜਾ, ਵੇ ਭਾਂਡਿਆਂ ਦੇ ਉੱਤੇ, ਭਾਂਡਿਆਂ ਦੇ ਉੱਤੇ ਹੈ।
ਅੱਗੇ ਬੜਾ ਪੈਂਦੀ ਨੰਬਰ 1 ਗੜੀ ਨਾ ਧੋਣੀ ਐ।
ਆਹ ਲਾ ਲਾ ਪਾਣੀ ਲਿਆ ਮੈਂ
ਨਾ? ਪਾਣੀ ਬਿਨਾਂ ਤਾਂ ਛੱਡ ਜੂ ਜਿਹੜੀ ਮੈਂ ਗੱਲ ਕਰਦਾ ਆਇਆ। ਐਂ ਕਹਿੰਦਾ ਸੀ, ਦੇਖ ਮੈਂ ਲਾਉਂਗਾ ਹੁਣ ਜੀਰੀ, ਮੈਨੂੰ ਇਹ ਬੰਦੇ ਦੀ ਲੋੜ ਹੈ।
ਹਾਂ ਹਾਂ
ਤੂੰ ਦੱਸ ਭਾਈ ਖੜਕ ਸਿੰਘ ਮੇਰੇ ਕੰਮ ਕਰਾਵੇਂਗਾ ਦਿਹਾੜੀ ਤੇ?
ਦਿਹਾੜੀ ਤੇ ਲਾਲਾ ਮੈਂ ਨੀ ਦਿਹਾੜੀ ਤੇ ਆਉਂਦਾ, ਮੈਂ ਤਾਂ ਬਹੁਤ ਤਗੜਾ ਕੰਮ ਕਰ ਰਿਹਾ।
ਹੈ
ਮੈਂ ਤਾਂ ਸਰਕਾਰੀ ਮੁਲਾਜ਼ਮਾਂ ਵਾਂਗੂ ਤਗੜੇ ਕੰਮ 'ਚ ਆ ਨਾ।
ਕਿਹੜੇ ਕੰਮ ਨੂੰ ਕਿਹੜਾ ਤੂੰ ਤੇਲ ਵਾਲਾ ਕੋਲੂ ਲਾ ਲਵੇਂਗਾ? ਤੂੰ ਸਿੱਧਾ ਹੋ ਕੇ ਦੱਸ ਮੈਨੂੰ ਦਿਹਾੜੀ ਤੇ ਚੱਲੇਗਾ ਕਿ ਨਾ? ਮੈਨੂੰ ਤਾਂ ਕਹਿੰਦੇ ਨੇ ਦੱਸਿਆ ਸੀ, ਕਹਿੰਦਾ ਉਹਦੇ ਲਈ ਵਗ ਜਾ ਖੜਕਾ ਸਿੰਘ ਲਵੇ ਵਿਹਲਾ ਹੈ।
ਵਗ ਜਾ ਤਾਂ।
ਵੀ ਵਗ ਜਾ, ਵੀ ਸੁੱਟ ਲੈ ਆਪਣੇ ਨਾਲ ਖਾਲੀ ਮੈਥੋਂ। ਮੈਂ ਤਾਂ ਦੇਖ ਲੈਣਾ ਸੀਰ ਕਰੂੰ। ਛੋਟਾ ਮੋਟਾ ਕੰਮ ਥੋੜੂ ਕਰਦੇ ਅਸੀਂ ਦਿਹਾੜੀ ਤੇ।
ਮੈਨੂੰ ਪੁੱਛੇ ਦੇਖ ਵੀ ਰਾਤ ਨੂੰ ਵੀ ਗੱਲ ਤਾਂ ਇੱਕ ਵਾਰ ਦਿਹਾੜੀ ਤੇ ਵਗਦਾ ਤੇ ਸੀਰ ਕਰ ਲੈ, ਰਹੇਗਾ ਤਾਂ ਨੌਕਰੇ ਫਿਰ ਸੀਰ ਕਰ ਲੈ, ਕਿੰਨੇ ਪੈਸੇ ਲਵੇਂਗਾ?
ਸੀਰ ਦਾ ਰੁਪਈਆ 1.5 ਲੱਖ ਲਊ।
ਹੈ?
1.5 ਲੱਖ।
ਕੱਟ।
1.5 ਲੱਖ।
ਉਹ ਤਾਂ ਠੀਕ ਹੈ, 1.5 ਲੱਖ ਤਾਂ ਮੈਨੂੰ
ਡੂਢ ਤੇ ਲੱਖ।
ਉਹ ਗੱਲਾਂ ਤੋੜਦੀ ਸਮਝ ਗਿਆ ਨਾ। ਇਹ ਦੱਸ, ਕੰਮ ਕੁਮ ਸਾਰਾ ਕਰ ਲੈਂਦਾ ਹੈ?
ਕੰਮ ਤਾਂ ਸਾਰਾ ਕਰ ਲੋ ਬਿੱਲੇ ਰਾਮਾ ਹੈ।
ਕਿਤੇ ਸਾਰੇ ਦਿਨ ਚ 1.5 ਘੰਟੇ ਹੀ ਕੰਮ ਕਰੇ।
ਵੇ ਨਹੀਂ, ਸਾਰਾ ਕੰਮ ਕਰ ਲੈਂਦਾ, ਬੜੇ ਆਪ ਨੂੰ ਕੇ ਲੈ ਜਾਣ ਬਥੇਰਾ ਕੰਮ ਕਰ ਲੈਂਦਾ। ਆਹੋ।
ਨਾ ਇਹ ਕੀ ਚੁੰਗਰ ਜਵਾਕ ਹੈ ਵੀ ਇਹਨੂੰ ਗੋਦੀ ਚੱਕ ਕੇ ਲੈ ਜੂ, ਬੜੇ ਆਪ ਲੋ ਕੇ ਲੈ ਜਾ। ਹੈਂ? ਹੱਟਾ ਖੱਟਾ ਬੰਦਾ ਹੈ। ਮੈਂ ਤਾਂ 1.5 ਲੱਖ ਨਹੀਂ।
ਚੰਗਾ ਫਿਰ ਕਰਾ ਲਈ ਕੰਮ ਹੈ, ਕਹੀ ਜਾਨੀ ਆ ਵੀ।
ਹਾਂ, ਇਹ ਨਹੀਂ ਫਿਰ ਅਸੀਂ ਕਰਦੇ ਹੈਗੇ।
ਚੰਗਾ ਫਿਰ ਮੈਂ ਤਾਂ ਜਾਣਾ, ਆਪਣੀ ਨੀ ਗੱਲ ਬਣਦੀ।
ਆਹ
ਉਹ ਨਾ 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 ਬਿੱਲੇ ਰਾਮਾ, ਕਿੱਥੇ ਜਾਣਾ? ਅੱਜ ਦੇ ਟਾਈਮ 'ਚ ਤਾਂ ਬੰਦਾ ਛੈ ਨਹੀਂ ਮਿਲਦਾ, ਕੋਈ ਜੀਰੀਆਂ 'ਚ, ਕੋਈ ਕਿਤੇ। ਬਾਕੀ ਤੂੰ ਦੇਖ ਲੈ ਭਾਈ ਫਿਰ।
ਨਾ ਫਿਰ ਐਂ ਦੱਸ ਦੇ, ਤੂੰ ਕਾਹਤੋਂ ਵਿਹਲਾ ਹੈ?
ਦੱਸਿਆ ਤਾਂ ਹੈਗਾ, ਛੋਟਾ ਕੰਮ ਆਪਾਂ ਕਰਨਾ ਨਹੀਂ, ਪੂਰੇ ਜ਼ਿੰਮੇਵਾਰ ਬੰਦੇ ਆ, ਤਕੜੇ ਕੰਮਾਂ 'ਚ ਰਹਿੰਦੇ ਅਸੀਂ, ਉੱਪਰਲੇ ਲੈਵਲ ਦੇ ਗੱਲਾਂ ਨੇ।
ਇਹ ਕਰਦਾ ਨਹੀਂ, ਛੋਟਾ ਮੋਟਾ ਕੰਮ ਕਰਦਾ ਨਹੀਂ ਬਿੱਲੇ ਰਾਮਾ, ਤਾਂ ਹੀ ਵੇਲਾ।
ਦੇਖ ਲੈ ਭਾਈ, 100 ਗੱਲਾਂ ਦੀ ਇੱਕ ਗੱਲ।
ਹਾਂ।
ਹੁਣ ਜਦ ਪਹਿਲੀ ਗੱਲ ਮੈਂ ਛੋਟੀ ਮੰਨ ਲਈ, 1.5 ਲੱਖ ਰੁਪਏ ਮੰਗਿਆ ਸੀ, ਮੈਂ ਕਹਤਾ ਡੇਢ ਹੀ ਦੇ ਦੂੰਗਾ।
ਅੱਛਾ ਅੱਛਾ।
ਹਾਂ, ਹੁਣ ਤੁਸੀਂ ਮੇਰੀ ਗੱਲ ਮੰਨੋ, ਮੈਂ ਤਾਂ ਇਹਨੂੰ ਸਮਾਰ ਕੇ ਅੱਜ ਚੈੱਕ ਕਰੂੰਗਾ।
ਹਾਂ ਬੂ ਮੈਂ ਮਰ ਜਾ ਵੇ, ਤੇਰਾ ਬਜੇ ਬੇੜਾ। ਨਾ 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 ਭਾਈ, ਮੈਂ ਤਾਂ 1.5 ਲੱਖ ਛੱਡਿਆ, ਮੈਂ ਨਹੀਂ ਚੈੱਕ ਕਰਾਉਣਾ ਹੈਗਾ ਆਪਦਾ ਬੰਦਾ। ਅੱਜ ਤਾਂ ਮੈਂ ਨਹੀਂ ਚੈੱਕ ਕਰਾਣੇ ਪੁੱਤ ਨਾ, ਤੂੰ ਕਿੱਥੋਂ ਚੈੱਕ ਕਰੇਗਾ ਹੈ? ਮੇਰੀ ਗੱਲ ਸੁਣ
ਤੂੰ ਬੋਲੀ ਕੀ ਜਾਂਦੀ ਹੈ ਭਾਈ? ਹੁਣ ਜਦੋਂ ਛਾਲ ਛਾਲ ਪਰ ਕੱਟਣਾ ਇਹਦੇ ਨਾਲ, ਚੈੱਕ ਤਾਂ ਕਰੂੰਗਾ।
ਵੇ, ਮੇਰੀ ਪੂਰੀ ਗੱਲ ਸੁਣ ਲੈ। ਚੰਗਾ, ਪੂਰੀ ਗੱਲ ਸੁਣ ਲੈ। ਉਹ ਦੇਖ ਲੈ, ਉਹ ਪਰਲੇ ਗਵੰਡੀਆਂ ਦੀ ਨਾ ਮੱਝ ਚੈੱਕ ਕਰਾਈ ਸੀ ਉਹਨਾਂ ਨੇ, ਦੇਖ ਲਾ ਉਹਦਾ ਅੰਦਰ ਪਾਟ ਗਿਆ। ਨਾ ਬਈ ਨਾ, ਮੈਂ ਤਾਂ 1.5 ਲੱਖ ਕੀ 2 ਲੱਖ ਦੇਵੇ, ਮੈਂ ਤਾਂ ਤਾਂ ਆਪਦਾ ਬੰਦਾ ਤੋਰਾਂ ਹੈ।
ਤੂੰ ਮੇਰੇ ਸਾਲੇ ਦੀ ਕਦੋਂ ਬਾਗੀ ਉਧਰ ਚੈੱਕ ਕਰਾਉਣ ਮੈਨੂੰ ਬਿਨਾਂ ਦੱਸੇ?
ਬੇ ਮੈਂ ਨਹੀਂ ਕਰਾਈ, ਉਹਨਾਂ ਨੇ ਕਰਾਈ ਤੀ, ਦੱਸਿਆ ਸੀ ਮੈਨੂੰ ਤਾਂ।
ਹਾਂ, ਅੱਛਾ,
ਨਾ ਬੱਲੇ ਰਾਮਾ, ਬਾਹਰ ਜਾ ਫਿਰ ਭਾਈ, ਮੈਂ ਨਹੀਂ ਬੰਦਾ ਚੈੱਕ ਕਰਾਉਂਦੀ।
ਮੈਨੂੰ ਤਾਂ ਲੱਗਦਾ ਤੁਸੀਂ ਦਿਮਾਗ ਵੱਲੋਂ ਦੋਏ ਜੀ ਪੈਦਲ ਹੋ। ਮੈਂ ਗੱਲ ਕੀ ਕਰ ਲਿਆ, ਤੂੰ ਹੋਰੇ ਪਾਛੇ ਗੱਲ ਲੈ ਗਈ। ਭਾਈ ਮੈਂ ਤਾਂ ਇਹ ਕਹਿਣਾ, ਇਹ ਤੋਂ ਸਾਰਾ ਕੰਮ ਧੰਦਾ ਅੱਜ ਕਰਾ ਕੇ ਦੇਖੂੰਗਾ, ਕਹੀ ਚਲਵਾ ਕੇ ਦੇਖੂੰਗਾ। ਹਾਂ ਹਾਂ, ਗੱਟਾ ਕਢਾ ਕੇ ਦੇਖੂੰਗਾ।
ਅੱਛਾ, ਹਾਏ ਕਹਿਣਾ।
ਬਾਹਲਾ ਬੁੱਝੜਾ ਬਿੱਲਾ ਰਾਮ ਦਾ,
ਅੱਛਾ,
ਹਾਂ
ਬਾਹਲਾ ਬੁੱਝੜਾ।
ਫਿਰ ਤੂੰ ਹਾਏ ਕਹਿ, ਕਹੀ ਜਾਂਦਾ ਬੰਦਾ ਚੈੱਕ ਕਰੂੰਗਾ।
ਲੈ ਹਲਾ, ਮੇਰੇ ਸਾਲੇ ਦਾ ਮੈਨੂੰ ਬੁੱਧੜ ਕਹੀ ਜਾਂਦਾ ਹੈ। ਮੈਂ ਚੈੱਕ ਤਾਂ ਕੰਮ ਨੂੰ ਕਹਿੰਦਾ ਸੀ ਵੀ ਸਾਰਾ ਕੰਮ ਕਰਾ ਕੇ ਦੇਖੂੰ, ਜੇ ਮੈਨੂੰ ਪਸੰਦ ਲੱਗਿਆ ਕੱਲ ਤੋਂ ਬਸ ਕੰਮ ਤੇ ਆਜੂ, ਉਹਦੇ ਪੈਸੇ ਗਿਣ ਕੇ ਲੈ ਜੂ।
ਮੇਰੀ ਗੱਲ। ਅੱਛਾ ਵੇ ਹਾਏ ਕਹਿਣਾ।
ਤੂੰ ਇੱਧਰ ਆ। ਨਹੀਂ
ਹਾਂ,
ਚੱਲ ਕੋਈ ਨਹੀਂ, ਮੈਂ ਤਾਂ ਐ ਕਹਿੰਦੀ ਆ ਤੈਨੂੰ ਵੀ ਗਾਹਾਂ ਕਿਸੇ ਕੋਲੇ ਹੋਰ ਨਾ ਕਹੀਂ, ਆਹ ਚੱਕ ਚੁੱਕ ਵਾਲਾ ਅਗਲਾ ਛਿੱਤਰ ਲਾ ਲੂਗਾ।
ਤੁਸੀਂ ਨਾ ਭਕਾਈ ਮਾਰਿਓ। ਹਾਂ ਹਾਂ
ਬਿੱਲੇ ਰਾਮ, ਮੇਰੀ ਇੱਕ ਗੱਲ ਸੁਣ, ਇੱਕ ਹੋਰ।
ਹਾਂ,
ਇੱਕ ਨਾ ਮੈਂ ਜਰਦੇ ਦੀ ਪੂੜੀ ਲਊਂਗਾ ਦੀ ਦੁਕਾਨ ਤੋਂ, ਨਾਲ ਉੱਥੇ ਮੇਰਾ ਖਾਤਾ ਚਲਾ ਦੀ।
ਗੱਲ ਸੁਣੀ, ਇੱਕ ਦਿਨ ਇਹ ਮਿਲੂਗੀ ਕਿਤੇ ਰੋਜ਼ ਕਹਦਿਆ ਕਰੇ, ਫਿਰ ਇਹ ਹਿਸਾਬ ਨਾਲ ਤਾਂ 10 ਦੀ ਪੂਰੀ ਹੋ ਗਈ।
ਹਾਂ,
ਹਾਂ ਹਾਂ, 365 ਦਿਨ ਹੁੰਦੇ ਨੇ ਸਾਲ ਚ, ਕਿੰਨੀਆਂ ਹੋ ਗਈਆਂ?
ਓਹੋ,
ਐ ਤਾਂ ਫਿਰ ਕਈ ਲੱਗ ਜਾਣਗੇ, ਦਿਨ ਚ ਚਾਰ ਲੱਗ ਜਾਂਦੀਆਂ ਨੇ।
ਹੈ?
ਦਿਨ ਚ ਚਾਰ।
ਫੇਰ ਉਹ ਕਲਮ ਚੱਲੂਗੀ, ਡੇਢ ਚੋਂ ਕਿੱਥੇ ਜਾਣਗੇ?
ਨਾ।
ਹੈ?
ਐ ਤਾਂ ਮੈਂ ਸੁਨੀਤਾ ਤੋਂ ਲੈ ਲੂੰ।
ਹਾਂ, ਠੀਕ ਹੈ ਨਾ?
ਕੀ ਭੌਂਕਦਾ?
ਉਹ ਮੈਂ ਤਾਂ ਕਹਿਣਾ ਵੀ ਮੈਂ ਤਾਂ ਕਿਤੋਂ ਹੋਰ ਲੈ ਲੂੰ।
ਅੱਛਾ।
ਹਾਂ।
ਚੱਲ ਠੀਕ ਹੈ, ਹੁਣ ਗੱਲ ਪੱਕੀ ਹੋ ਗਈ?
ਪੱਕੀ ਪੱਕੀ।
ਲੈ ਕਰੀ ਤੇ ਤਾਂ ਹੁਣੇ ਨਾਲ ਵਗ ਚੱਲ।
ਹਾਂ ਹਾਂ।
ਨਹੀਂ, ਖੇਤ ਆ ਜੀ। ਲੈ ਆ ਜਾ ਫਿਰ ਖੇਤ।
ਚੱਲ ਫਿਰ, ਚੱਲ ਚੱਲ।
ਹਾਂ, ਕਰਾਂ ਤੈਨੂੰ।
ਹਾਂ ਲਾਲਾ, ਆ ਗਿਆ, ਆ ਗਿਆ, ਚੱਲ।
ਆ
ਮੇਰੀ ਗੱਲ ਸੁਣਨੀ, ਲਾਲਾ ਤਾਂ ਜਾ ਰਿਹਾ ਮੇਰੇ ਨਾਲ ਖੇਤ, ਸੁਨੀਤਾ ਕੱਲੀ ਬੈਠੀ ਹੋਊਗੀ। ਨੂਨ ਮਿਰਚ ਹਲਦੀ ਸਾਰਾ ਕੁਝ ਪਵਾ ਲਿਆ ਤੇ ਮੈਂ ਲਾਲੇ ਨੂੰ, ਲਾਲਾ ਮੈਨੂੰ ਚੈੱਕ ਕਰੂ, ਮੈਂ ਲਾਲੇ ਨੂੰ ਚੈੱਕ ਕਰੂ।
ਉਹ ਤੇਰਾ ਬਾਈ ਬੇੜਾ ਤੇਰਾ, ਜਾ ਭੱਗ ਜਾ ਉਹਦੇ ਨਾਲ।
ਸਮਾਨ ਪਵਾ ਲਿਆ ਸਾਰਾ, ਚੁੱਟ ਲੈ।
ਮੈਂ ਚੰਗਾ ਲਾਲਾ ਖੱਲਾ ਵਗ ਜੂ, ਵਗ ਜਾ।
ਕਹਿ ਜੀ ਕਰੇ ਕਰੇ ਸਾਡੇ ਛੀ ਰਲ ਗਿਆ, ਠੀਕ ਆ।
ਹਾਂ, ਨਪੁੱਤਿਆਂ ਦਾ ਦੇਖ ਲੈ ਕਿਵੇਂ ਪਕਾਈ ਮਾਰਦੇ। ਲੈ ਲੈ, ਤੂੰ ਕੰਮ ਕਰ ਲੈ ਜਾ ਕੇ ਨਾਲ ਉਹਦੇ, ਮੈਂ ਨਹੀਂ ਕਰਦਾ ਛੋਟਾ ਮੋਟਾ ਕੰਮ। ਚੱਲ ਤੂੰ ਚੁੱਲ੍ਹੇ 'ਚ ਪੈ, ਮੈਂ ਕੰਮ ਕਰ ਲਾਂਗਾ।
ਨਾ ਸੋਕੀ ਦੇ ਬਾਈ ਨੇ ਹੁਣ ਤੱਕ ਫੋਨ ਕਰਿਆ, ਪਤਾ ਨਹੀਂ ਤਾਂ ਚਾਹ ਰੋਟੀ ਲੈ ਕੇ ਜਾਣੀ ਪਊਗੀ, ਪਤਾ ਨਹੀਂ ਆਪ ਲੈ ਆਉਂਗੀ।
ਹਾਏ ਹਾਏ ਨੀ, ਕਿੱਥੇ ਬੈਠੀ ਹੈਗੀ?
ਨਹੀਂ ਆ ਬੈਠਿਆ ਉੱਤੇ ਆ ਤੇਰਾ ਮਜੇ ਤੇਰਾ ਅੰਨੀ ਹੋ ਰਹੀ ਆ, ਕਿਵੇਂ ਡਿੱਗਦੀ ਉੱਤੇ ਦੀਨਾ ਨਹੀਂ ਤੈਨੂੰ?
ਉਹ ਮਰ ਜਾ। ਓਹੋ, ਨਹੀਂ ਅੰਨੀ ਮੈਂ ਹੋ ਰਹੀ ਹਾਂ, ਕੁੱਤੇ ਦੇ ਵਿਚਾਰਾ ਸਮਾਨ ਰੱਖ ਰੱਖਿਆ, ਦੇਖ ਲੈ ਲੈ।
ਫਿਰ ਤੂੰ ਥੱਲੇ ਤਾਂ ਦੇਖ ਲੈ, ਉੱਤੀ ਦੇਖਦੀ ਆਉਂਦੀ ਆਂਗੀ, ਗੱਲਾਂ ਕਿਉਂ ਹੋਈ ਏ?
ਹਾਂ ਹਾਂ ਕੁੜੀਏ, ਮੈਂ ਤਾਂ ਗਰਮੀ ਚ ਅੰਨੀ ਹੋਈ ਆਉਂਦੀ ਸੀ, ਤੈਨੂੰ ਕੀ ਪਤਾ ਤੇ ਮੂਹਰੇ ਸਮਾਨ ਰੱਖ ਰੱਖਿਆਗਾ।
ਆਹੋ ਹਾਂ, ਇਹ ਤਾਂ ਮੈਂ ਬੋਚ ਲਈ ਨਹੀਂ, ਹੋਰ ਨਾਲੇ ਮੇਰੇ ਦੰਦ ਕੱਢ ਦਿੰਦੀ, ਨਾਲੇ ਆਪਦੇ ਕਢਵਾਉਂਦੀ।
ਦੇਖ ਲੈ ਲੈ, ਕੰਮ ਵਧਾ ਸਕਦੀ ਤਾਂ ਮੇਰਾ ਕੰਮ ਵੀ ਨਹੀਂ ਕਰਨ ਜਾਣਾ ਮੇਰੇ ਘਰੇ ਤਾਂ ਕਿਸੇ ਨੇ ਦੇਖੀ।
ਲੈ ਹੁਣ ਭਾਵੇਂ ਮੈਂ ਤਾਂ ਕੰਮ ਕਰਨ ਲੱਗੀ ਹੈਗੀ ਜਾ ਕੇ, ਤੂੰ ਦੱਸ ਕਿਵੇਂ ਆਈਆਂ ਹੁਣ?
ਅੱਛਾ, ਮੈਂ ਤਾਂ ਆਈ ਸੀਗੀ ਵੀ ਮੈਂ ਕਹਿਣਾ ਸੀ ਤੈਨੂੰ ਵੀ ਤੇਰਾ ਬੰਦਾ ਨਾ ਮੇਰੇ ਬੰਦੇ ਨੂੰ ਚੈੱਕ ਕਰਨ ਲੈ ਗਿਆ ਤੇ ਤੂੰ ਗਦਾ ਗਦ ਸਮਾਨ ਪਾ ਦੇ ਸਕਦਾ ਤੇਰਾ।
ਹਾਂ। ਹਾਂ, ਤੇਰਾ ਬੰਦਾ ਚੈੱਕ ਕਰਨ ਲੈ ਗਿਆ, ਮੇਰਾ ਬੰਦਾ ਤੇਰੇ ਬੰਦੇ ਨੂੰ ਚੈੱਕ ਕਰਨ ਵਾਸਤੇ ਲੈ ਗਿਆ, ਸਮਾਨ ਪਾ ਦੇ ਕਹਿੰਦੀ ਗਦਾ ਗਦਾ। ਕਿਉਂ, ਕੀ ਗੱਲ? ਬੰਦਾ ਮੇਰਾ ਚੈੱਕ ਕਰਨ ਨੂੰ ਮੇਰੇ ਬੰਦੇ ਕੋਲੇ ਮਸ਼ੀਨ ਲੱਗੀ ਹੋਈ ਆ ਕਿ ਤੇਰਾ ਬੰਦਾ ਕਿ ਆਹ ਬੱਚਾ ਹੋਣ ਵਾਲਾ ਵੀ ਉਹਦੇ ਤੇ ਚੈੱਕ ਕਰਾਉਣ ਲੈ ਗਿਆ ਉਹਨੂੰ।
ਫਿਰ ਉਹਨੂੰ ਲੱਗੀ ਹੋਊ ਚੰਗਾ, ਉਹਨੂੰ ਪੁੱਛਣੀ ਫਿਰ ਹੁਣ ਮੈਨੂੰ ਕੀ ਪਤਾਗਾ, ਮੈਂ ਬੋਲੀ ਜਾਨੀ ਆਗੀ। ਮੈਨੂੰ ਤਾਂ ਸੌਦਾ ਪਾ ਦੇ।
ਚੈੱਕ ਕਰਨ ਲੈ ਗਿਆ,
ਦੇਖ ਲਾ, ਮੈਂ ਐ ਕਹਿੰਦੀ ਆ ਵੀ ਉਹ ਵਗ ਗਿਆ ਲੈ ਕੇ ਉਹਨੂੰ,
ਲੈ ਕੇ ਬਾਗਾ ਭਲੀਏ ਸੀ ਆਏ ਕਾਇਦਾ ਦਿਮਾਗ ਲਿਆ ਤਾਂ ਮੇਰਾ ਤਾਂ ਹੋਰ ਹੀ ਬੋਲੀ ਜਾਂਦੀ ਆ ਪੜੀਏ, ਕਹੀ ਜਾਂ ਤੂੰ ਬਿਜਲੀ
ਸੀਰ ਲੱਗ ਗਿਆ ਤੁਹਾਡੇ, ਐ ਕਹਿੰਦੀ ਹੈਗੀ। ਹੋ ਹੋ, ਬਿਜਲੀ ਦਾ ਇਹ ਜੋ ਹੀ ਆ। ਫਿਰ ਮੈਂ ਤਾਂ ਐ ਕਹਿੰਦੀ ਹੈਗੀ ਤੈਨੂੰ ਵੀ ਦੇਖ ਲੈ, ਜੇ ਕੋਈ ਗੜਬੜ ਹੋ ਗਈ, ਉੱਚ ਨੀਚ ਹੋ ਗਈ ਕੋਈ ਵੀ, ਫੇਰ ਜ਼ਿੰਮੇਵਾਰੀ ਤਾਂ ਤੁਹਾਡੀ ਓ ਬਣਦੀ ਆ ਖੈਰ।
ਹੈ ਹੁਣ ਊਂਚ ਨੀਚ ਹੋ ਗਈ ਨੀ, ਕਿਵੇਂ ਹੋ ਗਈ ਤੂੰ ਬੜੀ? ਮੇਰਾ ਦਿਮਾਗ ਨਾ ਹਲਾ, ਦੁਪਹਿਰਾ ਹੋ ਰਿਹਾਗਾ, ਤੂੰ ਗੱਲ ਦੱਸ ਸਹੀ ਤਰ੍ਹਾਂ।
ਮੈਂ ਦੱਸੀ ਤਾਂ ਜਾਨੀ ਆ ਵੀ ਭਾਈ ਉਹ ਲੈ ਗਿਆ ਘਰੋਂ, ਉਹ ਕਹਿੰਦਾ ਪਹਿਲਾਂ ਮੈਂ ਚੈੱਕ ਕਰਕੇ ਦੇਖੂੰਗਾ, ਫੇਰ ਮੈਂ ਸੀਰ ਲਾਉਂਗਾ।
ਹਾਏ ਵੇ ਰੱਬਾ,
ਠੀਕ ਆ?
ਅੱਛਾ ਸੀਰ ਲਾਊਗਾ, ਤੂੰ ਐਂ ਕਹਤਾ ਵੀ ਉਹਦਾ ਵੀ ਕੰਮ ਵਾਸਤੇ ਲੈ ਕੇ ਗਿਆ, ਉੱਥੇ ਸੀਰ ਲਾਊਗਾ।
ਹਾਂ, ਫਿਰ ਚੈੱਕ ਕਰਨ ਵਾਲਾ ਕੀ ਕੰਮ ਸੀ ਭਾਈ?
ਮੈਨੂੰ ਨਹੀਂ ਪਤਾ ਹੈਗਾ, ਹੁਣ ਤੂੰ ਦੱਸਦਾ ਕੀ ਲੈਣਾਗਾ।
ਫਿਰ ਮੈਨੂੰ ਤਾਂ ਸੌਦਾ ਪਾ ਦੇ ਹੁਣ, ਮੈਂ ਹੁਣ ਉਹਦੀ ਡੀਕ ਚ ਥੋੜਾ ਬੈਠੂੰਗੀ, ਦੱਸ।
ਚੱਲ ਕੋਈ ਨਾ ਭੈਣੇ, ਜਦੋਂ ਉਹ ਕੰਮ ਤੇ ਲੱਗਿਆ ਹੈਗਾ, ਅਸੀਂ ਤਾਂ ਕੰਮ 'ਚ ਪੈਸੇ ਕੱਟ ਲਾਂਗੇ, ਸੌਦਾ ਤਾਂ ਹੁਣ ਦੇਣਾ ਹੀ ਪਊਗਾ। ਤੂੰ ਸੌਦਾ ਦੱਸ, ਹਾਂ ਕਿੰਨਾ ਕੁ ਲੈ ਕੇ ਜਾਣਾਗਾ?
ਆਹੋ,
5-4 ਹਜ਼ਾਰ ਦਾ ਹੋਣਾ ਸੌਦਾ ਪਾ ਦਿੰਨੀ ਆ, ਕਿੰਨਾ ਪਾਉਣਾ ਦੱਸ ਕੀ ਕੀ।
5-4 ਹਜ਼ਾਰ ਦਾ ਸੌਦਾ।
ਹੋਰ ਕੀ, ਹੁਣ ਦੁਕਾਨ ਲੈ ਕੇ ਜਾਵੇਂਗੀ?
ਗੱਲਾਂ ਕਿਹੋ ਜਿਹੀਆਂ ਕਰਦੀਆਂ ਲਾ ਲਈ ਆ, ਦੇਖੀ।
ਹਾਂ
ਤਾਂ ਬਾਹਲੀ ਸਿਆਣੀ ਬਣਦੀ ਆ ਨਾ ਤੂੰ।
ਮੈਂ ਨਹੀਂ ਸਿਆਣੀ ਬਣਦੀ, ਹੋ ਤੁਹਾਡੇ ਖਰਚਾ ਕਿੰਨਾ?
1.5 ਲੱਖ ਚ ਗੱਲ ਹੋਈ ਆ, 1.5 ਲੱਖ ਚ।
ਹੁਣ 1.5 ਲੱਖ ਦਾ ਤੂੰ ਸੌਦਾ ਡੇਗੇਂਗੀ ਘਰੇ?
ਕੋਟ ਨਪੁੱਤਿਆਂ ਦੀ ਜਮਾ ਬੁੱਝ ਦਿਮਾਗ ਦੀ ਆ। ਮੈਂ ਐ ਕਹਿੰਦੀ ਆ ਵੀ 12,000 ਦਾ, 12 15 ਦਾ ਪਾ ਦੇ।
ਉਹ 12 ਦਾ?
ਆਹੋ।
ਇੰਨੇ ਸੌਦੇ ਦਾ ਕੀ ਕਰੇਂਗੀ ਬਿਜਲੀ? ਥੋੜਾ ਥੋੜਾ ਕਰਕੇ ਲੈ ਜੀਂ, ਕੋਈ ਚੱਕਰ ਨਹੀਂ ਹੈਗਾ।
ਤੇਰਾ ਕਿਉਂ ਦਿਲ ਘਟਦਾ? ਪੈਸੇ ਤਾਂ ਅਸੀਂ ਲਾਉਣੇ ਨੇ। ਹੈ
ਤੁਸੀਂ ਨੇ ਲਾਉਣੇ ਨਹੀਂ ਪੈਸੇ, ਅਸੀਂ ਨੇ ਹਜੇ ਸਾਲ ਭਰ ਪਿਆ ਹੈਗਾ ਪੜੀਏ ਹੁਣੇ ਦਾ।
ਫਿਰ ਸਾਲ ਪਿਆਗਾ ਜਦੋਂ ਲੱਗੀ ਗਿਆ, ਜਦੋਂ ਅੱਜ ਤੋਂ ਕਲਮ ਲਿਖੀ ਗਈ, ਠੀਕ ਆ, ਲਿਖੀ ਗਈ ਨਾ ਹੁਣ ਫੇਰ ਤੈਨੂੰ ਕੀ, ਤੂੰ ਸੌਦਾ ਪਾ ਪੜੀਏ।
ਸਾਲ ਦੀ ਸੌਦਾ ਡੇਗੇਂਗੀ ਇਕੱਠਾ ਹੀ? ਹਾਂ, ਲੈ ਜਾ ਸੌਦਾ, ਕੀ ਕੁਛ ਪਾਵਾਂ ਦੱਸ ਦੇ ਕੀ ਕੀ ਲੈਣਾ।
ਆਹੋ, ਦੇਖ 10 ਕਿਲੋ ਤਾਂ ਖੰਡ ਪਾ ਦੇ, ਚਾਹ ਪੱਤੀ ਪਾ ਦੇ, ਨੂਣ ਮਿਰਚ ਪਾ ਦੇ, ਹੈਂ ਘਿਓ ਘਿੰਦੂ ਸਾਰਾ ਸਮਾਨ ਪਾ ਦੇ।
ਅੱਛਾ ਅੱਛਾ, ਹਾਂ ਠੀਕ ਆ। ਉਹਦਾ
ਇੱਕ ਅੱਡ ਤੋਂ ਭੁਜੀਏ ਦਾ ਆਹ ਵੱਡਾ ਸਾਰਾ ਥੈਲਾ ਦੇ ਦੇ।
ਥੈਲਾ ਨਹੀਂ, ਤੂੰ ਪਾਈਆ ਲੈ ਜਾ, 10 ਰੁਪਈਆਂ ਦਾ ਲੈ ਜਾ, 20 ਦਾ।
ਆਹੋ, ਆਹ ਦੇਖ ਲੈ ਜਿਵੇਂ ਉਹ ਪਏ ਨੇ ਆਏ ਦੇ।
ਅੱਡਾ ਪੈਕਟ ਦਾ ਕੀ ਕਰੇਂਗੀ ਭਲਾ ਬਿਜਲੀ ਤੋਂ?
ਮੈਂ ਨਹੀਂ ਕੁਛ ਕਰਨਾ, ਉਹ ਤਾਂ ਫਿਰ ਪਿੱਗ ਲਾਉਂਦਾ ਹੁੰਦਾ ਮੇਰਾ ਬੰਦਾ, ਫਿਰ ਨਾਲ ਖਾਂਦਾਗਾ।
ਹਾਂ ਭਾਈ ਸਾਡੇ, ਮੇਰੀ ਗੱਲ ਸੁਣ ਲੈ, ਸਾਡੇ ਘਰੇ ਪੈਗ ਨਾ ਲਾ ਕੇ ਆ ਜੇ ਕਿਤੇ।
ਦਿਨੇ ਥੋੜੀ ਲਾਊਗਾ, ਆਥਣੇ ਲਾਉਂਦਾ ਹੁੰਦਾ।
ਹਾਂ ਅਸਾਂ ਆਪਦੇ ਘਰੇ ਜਾ ਕੇ ਤਾਂ ਭਾਵੇਂ ਨਾ ਲੈ ਦਾਰੂ ਚ, ਮੈਨੂੰ ਕੋਈ ਚੱਕਰ ਨਹੀਂ ਹੈਗਾ।
ਹਾਂ ਫਿਰ ਉਹਦੇ ਨਾਲ ਤਾਂ ਤੈਨੂੰ ਕੋਈ ਨਹੀਂ। ਆਹੋ ਚਾਬੜੀ ਹੋ ਜਾ ਲਾ ਲਈ
ਹਾਂ ਨਾ ਕੋਈ ਗੱਲ ਨਹੀਂ, ਫਿਰ ਕੋਈ ਨਾ ਮੈਂ ਸਮਾਨ ਪਾ ਦਿੰਨੀ ਆ, ਠੀਕ ਆ। ਤੂੰ ਹੁਣੀ ਪਾਵਾਂ ਸਮਾਨ ਕਿ ਗਾਹਾਂ ਜਾ ਕੇ ਐਵੇਂ ਆਉਂਦੀ ਜਾਂਦੀ ਲੈ ਜੀ ਸਮਾਨ ਚੱਕ ਕੇ, ਮੈਂ ਪਾ ਕੇ ਰੱਖ ਦੂੰਗੀ।
ਅਸ ਪਾ ਕੇ ਰੱਖਦੀ ਕੋਈ ਨਹੀਂ ਤਾਂ ਮੈਂ ਤੈਨੂੰ ਸੁਨੇਹਾ ਲਾਉਂਦੀ, ਮੈਂ ਆਉਂਦੀ ਹੋਈ ਫੜ ਕੇ ਲੈ ਜੂ।
ਹਾਂ
ਮੈਂ ਤਾਂ ਇਹਨਾਂ ਦੇ ਘਰ ਜਾ ਕੇ ਆਉਣਾ ਮਾੜਾ ਜਿਹਾ, ਪੈਸੇ ਲੈਣੇ ਨੇ ਇਹਨਾਂ ਕੋਲ, ਮੈਂ ਕੰਮ ਕਰਕੇ ਆਈ ਸੀ ਇਹਨਾਂ ਦੇ ਘਰੇ, ਤੈਨੂੰ ਕੀ ਪਤਾ।
ਜਾਇਆ। ਹਾਂ ਚੰਗਾ ਜਾਇਆ। ਅੱਛਾ ਚੱਲ ਆਏ ਕੰਮ ਕੁੰਮ ਕਰਿਆ ਨੀ ਆ?
ਹਾਂ।
ਚੱਲ ਕੋਈ ਨਾ, ਮੇਰੇ ਨਾਲ ਵੀ ਝਾੜ ਚੜਾਈ ਆ ਕਰਾ ਦੀ, ਦੇਖੀ ਆ ਹੁਣ ਦੇਖ ਕਿੰਨਾ।
ਕਰਾਉਣਾਗਾ, ਉਹਦੇ ਪੈਸੇ ਅੱਡ ਲੱਗਣਗੇ।
ਹਾਂ ਕਰਾਇਆ ਈ।
ਹਾਂ
ਕੋਈ ਨਾ ਦਿਹਾੜੀ ਦੇ ਦੂੰਗੀ ਤਾਂ ਮੈਂ ਤੈਨੂੰ ਅੱਡ।
ਦਿਹਾੜੀ ਬੂਮਾ ਮਰ ਜਾ।
ਹਾਂ
ਨਾਲੇ ਮੈਂ ਤੈਨੂੰ ਐ ਕਹਿਨੀ ਹੈਗੀ, ਦਿਹਾੜੀ ਦਿਹੂੜੀ ਸਾਨੂੰ ਨਹੀਂ ਕਹਿਣਾ ਦੋਹਾਂ ਜੀਆਂ ਨੂੰ।
ਹਾਂ
ਜੇ ਮੇਰੇ ਬੰਦੇ ਕੋਲ ਦਿਹਾੜੀ ਦਾ ਨਾਂ ਲੈ ਤਾ ਦੇਖੋ ਤਾਂ ਤੁਹਾਡਾ ਸੀਰ ਸੁਰ ਵਿੱਚ ਹੀ ਛੱਡ ਕੇ ਆ ਜਾਊਗਾ, ਤੁਹਾਡਾ ਭੈੜਾਗਾ।
ਕਿਉਂ? ਹਾਂ ਹੁਣ ਦਿਹਾੜੀ ਤਾਂ ਦਿਹਾੜੀ ਹੁੰਦੀ ਆ ਆਪਣੋ।
ਦਿਹਾੜੀ ਵਾਲਾ ਕੰਮ ਅਸੀਂ ਕਰਦੇ ਹੀ ਨਹੀਂ ਨਾ, ਸ਼ਾਹੀ ਕੰਮ ਕਰਦਾ ਦੇਖੋ, ਦਿਹਾੜੀ ਵਾਲਾ ਕੰਮ ਨਹੀਂ ਕਰਦਾ।
ਬੜਾ ਨਹੀਂ ਉਹ ਕੀ ਸਰਕਾਰੀ ਅਫਸਰ ਲੱਗਿਆ ਪੜੀ ਉਵੇਂ ਹੀ ਬੋਲੀ ਜਾਂਦੀ ਆ। ਚੱਲ ਤੂੰ ਦੱਸ ਦੇ ਕੀ ਕਹਾਂ ਫਿਰ, ਦਿਹਾੜੀ ਨਾ ਕਹਾਂ?
ਹਾਂ ਕੰਮ ਕਹਿ ਸਕਦੀ ਆ, ਜੌਬ ਕਹਿ ਸਕਦੀ ਆ ਤੂੰ।
ਹਾਂ ਵੀ ਕੰਮ, ਚੱਲ ਤੇਰੀ ਮਿਹਨਤ ਦੇ ਦੂੰਗੀ ਕੰਮ ਕਰਾ ਕੇ, ਠੀਕ ਆ?
ਹੈ
ਮਿਹਨਤ ਜਿਹੜੀ ਤੇਰੀ ਬਣੂਗੀ,
ਮਿਹਨਤ ਨਹੀਂ ਹੁੰਦੀ, ਨਾਲੇ ਤੁਹਾਡੀ ਤਾਂ ਲਾ ਲੈਂਦੀ ਬੋਲੀ ਹੋਰ ਮਿਹਨਤ ਹੁੰਦੀ ਹੈਗੀ।
ਚੱਲ ਮਿਹਨਤ ਲਾ ਲਾ ਆਪਣੀ ਦੇ ਦੂੰਗੀ, ਠੀਕ ਆ?
ਹਾਂ ਚੱਲ ਚੰਗਾ, ਨਾਲੇ ਦੇਖੀ ਮੈਨੂੰ ਦੇ ਦੀ ਉਹ ਕੀ ਕਹਿੰਦੇ ਹੁੰਦੇ ਨੇ ਸ਼ੈਂਪੂ ਜਿਹਾ।
ਹਾਂ ਕੋਈ ਨਾ ਸ਼ੈਂਪੂ ਦੀ ਬੋਤਲ ਲੈ ਜਾਊਂਗੀ, ਪਾ ਦੂੰਗੀ ਸੌਦੇ ਚ ਪਾ ਦੂੰਗੀ ਇੱਕ।
ਅੱਛਾ ਤੇ ਨਾਲੇ ਮੈਨੂੰ ਉਹ ਕੀ ਕਹਿੰਦੇ ਹੁੰਦੇ ਨੇਗੇ ਜੂਸ ਜਿਹਾ ਹੈਗਾ ਤੁਹਾਡੇ ਜੂਸ?
ਹਾਂ ਹਾਂ ਜੂਸ ਦੀ ਲੈ ਜੀ ਬੋਤਲ, ਕੋਈ ਗੱਲ ਨਹੀਂ। ਕਿਹੜੀ ਪਾਵਾਂ?
ਨਾ ਤਾਂ ਮੈਂ ਹੁਣ ਪੀਣਾਗਾ। ਅੱਛਾ ਹੈਗਾ।
ਹਾਂ ਇਹ ਚ ਪਿਆ ਕੱਢ ਲੈ। ਹਾਏ ਵੇ ਰੱਬਾ, ਕਿੱਥੋਂ ਦਿਮਾਗ ਲੱਗਿਆ ਮੇਰਾ।
ਓਹੋ ਭਾਂਡੇ
ਭਾਂਡੇ ਨਾ ਪੰਨਾ, ਕਿਹੜਾ ਪੀਵੇਂਗੀ ਹੁਣ ਤੂੰ?
ਅੱਡੀ ਬੋਤਲ ਲੈ ਕੇ ਜਾਏਂਗੀ?
ਚੱਲ ਆ ਲੈ ਗਈ ਕੇਰਾ ਮੈਂ ਸਾਫ਼ ਕਰ ਲਈ।
ਫਿਰ ਹਾਂ। ਚੰਗਾ ਲੈ, ਇੱਕ ਗੱਲੋਂ ਤਾਂ ਠੀਕ ਹੋਇਆ, ਸੌਦਾ ਲੈ ਗਈ, ਮੇਰਾ ਪੈਂਡਾ ਸੁੱਟ ਗਿਆ ਹਨਾ, ਸੀਰੀ ਰਲ ਗਿਆ। ਨਹੀਂ ਸੋਕੀ ਦਾ ਬਾਈ ਮੈਨੂੰ ਇਹ ਦਬੱਲੀ ਫਿਰੀ ਜਾਂਦਾ, ਚੱਲ ਸੁਨੀਤਾ ਖੇਤ, ਚੱਲ ਸੁਨੀਤਾ ਖੇਤ। ਆ ਵਧੀਆ ਹੋਇਆ, ਦੁਕਾਨ ਤੇ ਬੈਠੀ ਰਿਹਾ ਕਰੂੰਗੀ ਆਰਾਮ ਨਾਲ। ਇੱਕ ਗੱਲ ਸੋਚਣ ਵਾਲੀ ਆ, ਜਿਹੜਾ ਉਹ ਕਹਿੰਦੀ ਸੀਗੀ ਵੀ ਖੇਤ ਜਾ ਕੇ ਚੈੱਕ ਕਰਨ ਹੈਗਾ ਨਾ, ਕਰਾਂ ਫੋਨ ਨਾ ਕਰਾਂ ਸੋਕੀ ਦੇ ਬਾਈ ਨੂੰ, ਫੋਨ ਕਰਕੇ ਪੁੱਛ ਲੂੰ। ਨਾ ਸੁਨੀਤਾ, ਫੋਨ ਤੋਂ ਕੀ ਮੰਗਦੀ ਆ? ਜੇ ਸੋਕੀ ਦਾ ਬਾਈ ਚੈੱਕ ਕਰਨ ਲੱਗ ਰਿਹਾ ਹੋਇਆ, ਸਿਆਪਾ ਛਿੜ ਜੂਗਾ, ਮੇਰੇ ਗਲ ਪੈ ਜਾਣਗੇ, ਹੱਥ ਨੇ ਉਹ ਫੋਹਾ ਲਾ ਕੇ ਆ ਜਾਣਗੇ ਕਿਤੇ, ਫਿਰ ਤੈਨੂੰ ਨਾ ਚੈੱਕ ਕਰ ਦੇਣ। ਛੱਡ ਪਰਾਂ, ਖੇਤ ਜਾਊਂਗੀ, ਉੱਥੇ ਹੀ ਪੁੱਛ ਆਊਂਗੀ। ਫੋਨ ਤਾਂ ਉਹ ਕਰਨਗੇ ਆਪੇ ਚਾਹ ਵਾਸਤੇ ਤਾਂ। ਦਿਮਾਗ ਹਲਿਆ ਗਈ ਜੈਰੋ ਹੀ ਮੇਰਾ ਤਾਂ।